ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਤੁਹਾਨੂੰ ਪਤਾ ਹੀ ਹੈ ਵੀ ਹੁਣ ਦੋ ਤਿੰਨ ਦਿਨ ਹੋ ਗਏ ਟੂਰ ਤੇ ਨਿਕਲੇ ਹੋਏ ਆ। ਅੱਜ ਮਨਾਲੀ ਦੀਆਂ ਖੂਬਸੂਰਤ ਵਾਦੀਆਂ 'ਚ ਫਿਰ ਰਹੇ ਆ। ਲੰਬੇ ਲੰਬੇ ਦਰਖਤ ਐਨ ਇੱਕ ਸਾਰ ਪਏ ਆ ਹਨਾ, ਤੇ ਐਨ ਇੱਕ ਨੰਬਰ ਵਿਊ ਬਣਿਆ ਹੋਇਆ ਜੀ। ਆ ਤੁਸੀਂ ਸਾਹਮਣੇ ਦੇਖ ਸਕਦੇ ਆ ਹੋਟਲ, ਉਹ ਸਾਡੇ ਨਾਲ ਆ ਗਿਆ ਨਾਈਟ ਕਲੱਬ। ਪਰ ਬਾਈ ਰਾਤ ਜਿਹੜਾ ਉਰੇ ਨਜ਼ਾਰਾ ਤਾਂ ਮਾਲ ਰੋਡ ਤੇ ਆ ਜੀ ਇਹ ਹੋਟਲ ਸਾਡਾ। ਜਿਹੜਾ ਉਰੇ ਰਾਤ ਨਜ਼ਾਰਾ ਤਾਂ ਜੀ ਰੋਡ ਤੇ, ਮੈਂ ਕਹਿੰਦਾ ਵੀ ਘੱਟੋ ਘੱਟ ਵੀ ਜੇ ਜ਼ਿਆਦਾ ਨਹੀਂ ਮੇਰੇ ਖਿਆਲ ਨਾਲ ਦਸ ਹਜ਼ਾਰ ਬੰਦਾ ਇਸ ਰੋਡ ਤੇ ਫਿਰਦਾ ਤਾ। ਇੰਨੇ ਲੋਕ ਟੂਰਿਸਟ ਆਏ ਹੋਏ ਆ ਘੁੰਮਣ ਵੀ ਇਕੱਲੇ ਛੱਡ ਦਿਓ। ਆਪਾਂ ਤਾਂ ਚਲੋ ਲੋਕਲ ਆ, ਲੋਕ ਤਾਮਿਲਨਾਡੂ ਤੇ ਹੈਂ ਪਤਾ ਨਹੀਂ ਕਿੱਥੇ ਕਿੱਥੇ ਤੇ ਆਏ ਹੋਏ ਆ ਜੀ। ਮੈਂ ਕਹਿੰਦਾ ਵੀ ਗੱਲੇ ਛੱਡ ਦਿਓ ਤੁਸੀਂ। ਉਹ ਸਾਹਮਣੇ ਤੁਸੀਂ ਦੇਖ ਸਕਦੇ ਆ ਹੁਣ ਜਿਹੜੇ ਲੋਕ ਦੂਰ ਤੇ ਆਏ ਵੇ ਲੋਕ, ਜਿਹੜੇ ਮਤਲਬ ਲੋਕਾਂ ਨੇ ਆਪਣੇ ਉਹਨਾਂ ਉਹਨਾਂ ਦਾ ਪਹਿਰਾਵਾ ਜਿਹੜਾ, ਉਹਨਾਂ ਨੇ ਆਪਣੀਆਂ ਸਾੜੀਆਂ ਸੂੜੀਆਂ ਜਿਹੜੀਆਂ ਹੁਣ ਧੋ ਧੋ ਕੇ ਕੱਪੜੇ ਲੀੜੇ ਸੁੱਕਣੇ ਪਾਏ ਵੇ ਆ, ਉਹਨਾਂ ਨੂੰ ਘਰੋਂ ਨਿਕਲਿਆ ਨੂੰ ਘੱਟੋ ਘੱਟ ਦਸ ਦਸ ਦਿਨ ਹੋ ਗਏ, ਪੰਦਰਾਂ ਪੰਦਰਾਂ ਦਿਨ ਹਨਾ। ਫਿਰ ਇੰਨੇ ਕੱਪੜੇ ਦਾ ਅਗਲਾ ਕਿੱਥੇ ਚੱਕਦਾ ਵੀ ਜਿਹੜਾ ਰੋਜ਼ ਹੀ ਚੇਂਜ ਕਰੀ ਜਾਵੇ, ਧੋਣਾ ਲੀੜਾ ਧੋਣਾ ਤਾਂ ਪੈਂਦਾ ਹੀ ਆ ਕੱਪੜਾ ਲੀੜਾ। ਤੇ ਅਸੀਂ ਚਲੋ ਲੋਕਲ ਆ, ਸਾਨੂੰ ਦੋ ਤਿੰਨ ਘੰਟਿਆਂ 'ਚ, ਚਾਰ ਪੰਜ ਘੰਟਿਆਂ 'ਚ ਅਸੀਂ ਉਰੇ ਪਹੁੰਚ ਜਾਂਦੇ ਆ। ਉਹਨਾਂ ਨੂੰ ਤਾਂ ਦੋ ਤਿੰਨ ਦਿਨ ਲੱਗਦੇ ਆਉਣ ਆਉਣ ਨੂੰ, ਫਿਰ ਆਉਣ ਜਾਣ ਨੂੰ ਲੱਗਣੇ ਦੋ ਤਿੰਨ ਦਿਨ, ਫਿਰ ਅਗਲੇ ਨੇ ਘੁੰਮਣਾ ਫਿਰਨਾ ਵੀ ਆ, ਘੱਟੋ ਘੱਟ ਵੀ ਬਾਰਾਂ ਪੰਦਰਾਂ ਦਿਨ ਦਾ ਉਹਨਾਂ ਦਾ ਟੂਰ ਹੋ ਜਾਂਦਾ। ਟੈਂਪੂ ਟਰੈਵਲਾਂ ਕਰਕੇ ਲੋਕ ਆਏ ਹੋਏ ਆ। ਤੇ ਦੇਖੋ ਜੀ, ਅਸੀਂ ਜਿਹੜੇ ਹੁਣ ਹੋਟਲ 'ਚ ਰੁਕੇ ਆ, ਉਹ ਰਾਤ ਸਾਰਾ ਗੱਡੀਆਂ ਨਾਲ ਭਰਿਆ ਹੋਇਆ ਤਾ। ਇਹ ਤਿੰਨ ਹੋਟਲ ਆ ਜੀ ਬੰਦੇ ਦੇ, ਇੱਕ ਸਾਹਮਣੇ ਵਾਲਾ, ਇੱਕ ਆ ਸਾਡੇ ਬੈਕ ਸਾਈਡ ਆ ਤੇ ਇੱਕ ਆ ਜਿਹਦੇ ਨਾਲ ਅਸੀਂ ਬੈਠੇ ਆ। ਆਹਮਣੋ ਸਾਹਮਣੇ ਤਿੰਨੇ ਹੋਟਲ ਆ ਤੇ ਤਿੰਨੇ ਫੁੱਲ ਸੀਗੇ। ਮੈਨੂੰ ਲੱਗਦਾ ਨਹੀਂ ਵੀ ਇਹਨਾਂ 'ਚ ਜੇ ਦੋ ਚਾਰ ਕਮਰੇ ਵੀ ਖਾਲੀ ਹੋਣ। ਤੁਸੀਂ ਹਿਸਾਬ ਲਾ ਲਓ ਇੰਨੇ ਟੂਰਿਸਟ ਆਉਂਦੇ ਆ ਉਰੇ ਹਨਾ। ਤੇ ਬਾਈ ਜੀ ਆਉਂਦੇ ਵੀ ਵਧੀਆ, ਐਨ ਵਧੀਆ ਟੌਪ ਦਾ ਵਿਊ ਆ। ਤੇ ਹੁਣ ਇੰਨਾ ਵਧੀਆ ਵਿਊ ਆ, ਕੋਈ ਤੁਸੀਂ ਹਿਸਾਬ ਲਾ ਲਓ ਗਰਮੀ ਨਹੀਂ, ਕੋਈ ਕੁਛ ਨਹੀਂ, ਕੋਈ ਮੱਖੀ ਨਹੀਂ, ਮੱਛਰ ਨਹੀਂ। ਉਰੇ ਤੁਸੀਂ ਇੱਕ ਗੱਲ ਨੋਟ ਕਰ ਲਓ, ਰੂਮ ਵਿੱਚ ਉਰੇ ਪੱਖੇ ਵੀ ਨਹੀਂ ਹੈਗੇ। ਆ ਤੁਸੀਂ ਕਿਤੇ ਵੀ ਹੋਟਲ ਕਿਸੇ ਵੀ ਪਾਸੇ ਦੇਖ ਲਓ, ਏਸੀ ਵੀ ਨਹੀਂ ਤੁਹਾਨੂੰ ਦਿਖਣਾ, ਕਿਉਂਕਿ ਉਰੇ ਲੋੜ ਹੀ ਨਹੀਂ ਜੀ ਪੈਂਦੀ। ਉਰੇ ਮੌਸਮ ਇੰਨਾ ਵਧੀਆ ਨਜ਼ਾਰੇ ਵਾਲਾ। ਤੇ ਬਾਕੀ ਗੱਲ ਆਏ ਆ ਜੀ, ਇਹ ਜਿਹੜੀ ਉਰੇ ਸਨੋ ਪੈਂਦੀ ਆ, ਉਹ ਕਹਿੰਦੇ ਵੀ ਪੈ ਜਾਂਦੀ ਆ ਉਰੇ ਤਕਰੀਬਨ ਨਵੰਬਰ ਕ ਮਹੀਨੇ 'ਚ, ਨਵੰਬਰ, ਦਸੰਬਰ, ਜਨਵਰੀ, ਉਹ ਮਹੀਨਿਆਂ 'ਚ ਤਾਂ ਫਿਰ ਕਹਿੰਦੇ ਵੀ ਪੂਰਾ ਹੀ ਸਮਝ ਲਓ ਵੀ ਪਹਿਲਾਂ ਵੀ ਪੈ ਜਾਂਦੀ ਆ ਕਹਿੰਦੇ ਕਈ ਵਾਰ ਵੀ ਮੌਸਮ ਦੇ ਹਿਸਾਬ ਨਾਲ। ਇਸ ਜਗ੍ਹਾ ਤੇ ਜਿੱਥੇ ਅਸੀਂ ਬੈਠੇ ਆ, ਇੱਥੇ ਵੀ ਪੂਰੀ ਸਨੋ ਹੁੰਦੀ ਕਹਿੰਦੇ, ਇਸ ਹੋਟਲ ਵਾਲੀ ਜਗ੍ਹਾ ਤੇ ਵੀ। ਮੈਂ ਇੱਥੇ ਪੁੱਛਿਆ ਤਾਂ ਮੈਨੇਜਰ ਨੂੰ ਰਾਤ, ਉਹ ਕਹਿੰਦਾ ਵੀ ਬਾਈ ਪੂਰੀ ਸਨੋ ਹੁੰਦੀ, ਕਹਿੰਦਾ ਇੱਦਾਂ ਨਹੀਂ। ਮੈਂ ਮੈਂ ਕਿਹਾ ਵੀ ਜਦ ਸਨੋ ਪੈਂਦੀ ਆ ਵੀ ਮਤਲਬ ਪਹਾੜੀਆਂ ਪਹੂੜੀਆਂ ਤੇ ਪੈਂਦੀ ਆ ਜਾਂ ਕਿੱਥੇ ਪੈਂਦੀ ਆ? ਉਹ ਕਹਿੰਦਾ ਜਿੱਥੇ ਆਪਾਂ ਖੜ੍ਹੇ ਆ ਇੱਥੇ ਵੀ ਪੂਰੀ ਸਨੋ ਪੈਂਦੀ ਕਹਿੰਦਾ ਉਹਦੇ ਮਾ ਮੌਸਮ 'ਚ ਆਪਣਾ ਠੰਡ ਦੇ 'ਚ। ਮੈਂ ਕਿਹਾ ਚਲੋ ਵਧੀਆ ਗੱਲ ਆ ਭਾਈ। ਬਾਕੀ ਵਿਊ ਬਹੁਤ ਸੋਹਣਾ ਬਣਿਆ ਹੋਇਆ ਜੀ। ਅਸੀਂ ਹੁਣ ਕਰ ਲਈ ਪੈਕਿੰਗ, ਪੈਕਿੰਗ ਕਰ ਲਈ, ਸਾਰਾ ਸਮਾਨ ਓਕੇ ਆ, ਹੁਣ ਰੈਡੀ ਹੋ ਗਏ ਅਸੀਂ ਤੇ ਅਸੀਂ ਹੁਣ ਲੱਗੇ ਆ ਜੀ ਨਿਕਲਣ ਅੱਗੇ। ਤੇ ਦੇਖਦੇ ਹਾਂ ਹੁਣ ਕਿੱਥੇ ਅੱਜ ਦਾ ਅਗਲਾ ਸਾਨੂੰ ਵਿਊ ਕਿੱਥੇ ਦਾ ਦਿਖਾਉਂਦੇ ਆ, ਹਨਾ, ਕਿਉਂਕਿ ਹੁਣ ਇੱਥੋਂ ਦੋ ਤਿੰਨ ਜਗ੍ਹਾ ਤਾਂ ਸਾਨੂੰ ਵੀ ਪਤਾ ਲੱਗੀਆਂ ਵੀ ਬਾਹਰ ਕਿੱਥੇ ਕਿੱਥੇ ਜਾਣਾ। ਤੇ ਬਾਕੀ ਕਿਸੇ ਡਰਾਈਵਰ ਵੀਰ ਤੋਂ ਨੌਲੇਜ ਲੈਂਦੇ ਆ, ਹਨਾ, ਬਾਹਰ ਟਰੈਕਸ ਟੈਕਸੀ ਵਾਲੇ ਵੀਰ ਤੋਂ, ਕਿਉਂਕਿ ਉਹਨਾਂ ਨੂੰ ਜ਼ਿਆਦਾ ਨੌਲੇਜ ਆ। ਉਹਨਾਂ ਦਾ ਹੁਣ ਦਸ ਦਿਨਾਂ ਬਾਅਦ ਗੇੜਾ ਹੁੰਦਾ, ਉਹ ਬੰਦਿਆਂ ਨੂੰ ਨੌਲੇਜ ਜ਼ਿਆਦਾ ਹੋਣਾ। ਚਲੋ ਫਿਰ ਹੁਣ ਚੱਲਦੇ ਆ ਜੀ ਨੀਚੇ। ਪਹਿਲਾਂ ਤਾਂ ਕੁਝ ਹਲਕਾ ਫੁਲਕਾ ਖਾਈਏ ਪੀਏ, ਹਨਾ, ਚਾਹ ਪੀਏ ਇੱਕ ਤਾਂ ਕੰਡੇ ਜਿਹੇ ਪਰ ਹੋਈਏ। ਤੇ ਉਹ ਤੋਂ ਬਾਅਦ ਮੈਡਮ ਵੀ ਛਿੱਕਾ ਮਾਰੀ ਜਾਂਦੀ ਆ ਕੈਮਰੇ ਦੇ ਪਿੱਛੇ ਫਿਰਦੀ, ਤੇ ਇਹਨੂੰ ਵੀ ਕੁਝ ਖਿਲਾਈਏ, ਕਹਿੰਦੀ ਭੁੱਖ ਲੱਗੀ ਹੋਈ ਆ। ਤੇ ਫਿਰ ਅੱਗੇ ਦਾ ਵਿਊ ਤੁਹਾਨੂੰ ਭਾਈ ਅੱਗੇ ਜਾ ਕੇ ਦਿਖਾਉਂਦੇ ਆ, ਹਨਾ। ਆ ਜਾਓ, ਪਹਿਲਾਂ ਕੁਛ ਛਕਦੇ ਆ ਜਾ। ਲਓ ਜੀ, ਹੁਣ ਚੈੱਕ ਆਊਟ ਕਰ ਲਿਆ ਅਸੀਂ। ਪੇਮੈਂਟ ਜਿਹੜਾ ਬਿੱਲ ਸੀਗਾ ਉਹ ਪੇ ਕੀ ਕਰਿਆ ਆ ਮੈਂ ਸਾਰਾ। ਤੇ ਬਾਕੀ ਹੁਣ ਭਾਈ ਕੁਛ ਮਾੜਾ ਜਿਹਾ ਹਲਕਾ ਫੁਲਕਾ ਜਿਹਾ ਖਾ ਕੇ, ਹਲਕਾ ਫੁਲਕਾ ਕਾਹਨੂੰ, ਵੈਸੇ ਮੈਡਮ ਨੇ ਮੰਗਾਇਆ ਤਾਂ ਹੈ ਵੀ ਉਹ ਲਿਆ, ਪਰੌਂਠੇ ਮੰਗਾ ਲਏ ਜੀ ਮੈਡਮ ਨੇ। ਤੇ ਚਲੋ ਕੋਈ ਨਹੀਂ, ਭੁੱਖ ਬਹੁਤ ਲੱਗੀ ਹੋਈ ਆ, ਪਰ ਘੰਟੇ ਕੁ ਦੇ ਵਿੱਚ ਇਹ ਵੀ ਸਮਝ ਲਓ ਜਦ ਸਫ਼ਰ ਕਰਦਾ ਬੰਦਾ, ਸਫ਼ਰ ਵਿੱਚ ਵੀ ਬਹੁਤ ਭੁੱਖ ਲੱਗਦੀ ਹੈ। ਹੁਣ ਤਕਰੀਬਨ ਸਾਨੂੰ ਇੱਥੋਂ ਘੰਟੇ ਕੁ ਦਾ ਸਫ਼ਰ ਕਰਕੇ ਅੱਗੇ ਜਾਣਾ ਪੈਣਾ ਘੱਟੋ ਘੱਟ, ਹੈ ਨਾ। ਤੇ ਫਿਰ ਅੱਗੇ ਜਾ ਕੇ ਦੇਖਦੇ ਆ ਜੀ ਕੀ ਵਧੀਆ ਲੋਕੇਸ਼ਨ ਕਿਹੜੀ ਮਿਲਦੀ ਆ, ਹਨਾ। ਤੇ ਬਾਕੀ ਚਲੋ ਦੇਖਦੇ ਆ ਹੁਣ ਕੀ ਬਣਦਾ ਅੱਗੇ ਜਾ ਕੇ। ਤੇ ਇੱਧਰ ਬਾਈ ਖਾਣਾ ਪੀਣਾ ਆ ਗਿਆ ਸਾਡਾ, ਤੇ ਛਕ ਕੇ ਦੋ ਦੋ ਫੁਲਕੇ ਚੱਲਦੇ ਆ। ਫਿਰ ਹੁਣ ਦੇਖਦੇ ਆ ਅੱਗੇ ਜਾ ਕੇ ਕਿੱਧਰ ਦਾ ਟੂਰ ਨਿਕਲਦਾ, ਤੁਹਾਨੂੰ ਵੀ ਦਿਖਾਉਂਦੇ ਆ।
ਮੈਂ ਤੁਹਾਤੇ ਹੈਰਾਨ, ਤੁਸੀਂ ਮੈਨੂੰ ਮਿਲਾਉਣਾ ਹੀ ਨਹੀਂ, ਮੈਨੂੰ ਵੀਡੀਓ 'ਚ ਬਾਹਰ ਕੱਢੀ ਜਾਂਦੇ ਆ।
ਤੂੰ ਵੀ ਮਿਲਣ ਲਾ ਲੈ, ਮੈਂ ਘੁਮਾਉਂਦਾ ਸੀ ਬੈਕ ਕੈਮਰਾ, ਉਹ ਬੈਕ ਕੈਮਰਾ ਘੁਮਾਉਂਦਾ ਖੜਾ ਜੀ।
ਮੈਂ ਹੱਸਦਾ ਦੱਸ।
ਮੈਡਮ ਭਾਈ ਰੁੱਸ ਗਈ ਦੀ, ਮੈਡਮ ਕਹਿੰਦੀ
ਨਾ ਮੈਂ ਇੰਨੀ ਮਾੜੀ ਹੋ ਗਈ, ਤੁਸੀਂ ਤਾਂ ਮੈਨੂੰ ਜਮਾ ਹੀ ਨਹੀਂ ਯਾਦ ਕਰ ਰਹੇ।
ਉਹ ਲੈ ਹੁਣ ਮਿਲਾਉਣਾ ਤਾਂ ਤੈਨੂੰ, ਤੂੰ ਪਹਿਲਾਂ ਹੀ ਬੋਲ ਪਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਨਾਲ ਦੀ ਨਾਲ ਵੀਡੀਓ 'ਚ ਜਿੱਦਾਂ ਕਿ ਮਨੀਕਰਨ ਸਾਹਿਬ ਦੀ ਵੀਡੀਓ 'ਚ ਪ੍ਰੋਬਲਮ ਆਈ ਸੀ, ਤੇ ਹੁਣ ਇਹ ਫਟਾਫਟ ਮੈਂ ਕਿਹਾ ਹੁਣੀ ਅਪਲੋਡ ਕਰਕੇ ਰੱਖ ਲਈਏ।
ਉਰੇ ਰੇਂਜ ਹੈਗੀ ਆ।
ਉਰੇ ਰੇਂਜ ਹੈਗੀ ਆ, ਨੀਚੇ ਕਮਰਿਆਂ 'ਚ ਨਹੀਂ ਹੈਗੀ।
ਹੂੰ
ਤੇ ਫਟਾਫਟ ਹੁਣ ਆਪਾਂ ਕਰੀਏ, ਤੇ ਨਾਲੇ ਦੀ ਨਾਲ ਸਰਦਾਰ ਜੀ ਛਕਣਗੇ ਪਰੌਂਠੇ ਤੇ ਪਾਣੀ ਵਗੈਰਾ, ਚਾਹ ਵਗੈਰਾ।
ਹੂੰ ਇੱਧਰ ਆ ਗਈ, ਇੱਧਰ ਆਪਣੀ ਚਾਹ ਆ ਗਈ ਭਾਈ।
ਠੀਕ ਹੈ, ਇਹਨਾਂ ਦੀ ਰੂਹ ਦੀ ਖੁਰਾਕ। ਚਾਹ ਦਿਖਾਇਓ ਕਿੱਦਾਂ ਦੀ ਹੈ।
ਚਾਹ ਉਰੇ ਤਾਂ ਚੱਲ ਫੇਰ ਵੀ ਠੀਕ ਲੱਗਦੀ, ਹੋਰ ਪਾਸੇ ਤਾਂ ਜ਼ਿਆਦਾ ਹੀ ਕਾਲੀ ਹੁੰਦੀ ਆ। ਤੇ ਅਚਾਰ ਪਰੌਂਠ।
ਵਿਚਾਰੇ ਤਾਂ ਹੀ ਤਾਂ ਆਪਾਂ ਚਾਹ ਦੇ ਅਮਲੀ ਨਹੀਂ ਹੈਗੇ, ਮੈਨੂੰ ਪਤਾ ਕਿਤੇ ਨਹੀਂ ਪਰ ਨਹੀਂ ਚਾਹ ਮਿਲਣੀ,
ਉਹ ਨਹੀਂ ਨਹੀਂ, ਅਮਲੀ ਤਾਂ ਮੈਂ ਵੀ ਨਹੀਂ ਹੈਗਾ, ਪਰ ਕਦੇ ਕਦਾਈ ਤਾਂ ਬਾਈ।
ਪਰ ਤੁਹਾਡੀ ਅੱਖ ਚਾਹ ਨਾਲ ਖੁੱਲਦੀ ਹੈ,
ਹਾਂ, ਬਸ ਸਵੇਰ ਟਾਈਮ ਤਾਂ ਬਾਈ ਚਾਹ ਚ ਜ਼ਰੂਰੀ ਆ।
ਉਹ ਗੱਲ ਆ।
ਹਾਂ, ਤੇ ਬਾਕੀ ਹੁਣ ਹੁਣ ਛਕ ਲਈਏ ਜੀ, ਮਿਲਦੇ ਫਿਰ ਤੁਹਾਨੂੰ ਅੱਗੇ ਜਾ ਕੇ।
ਚਲੋ ਚਲੋ ਫਿਰ ਹੁਣ ਆਪਾਂ ਛਕੀਏ, ਫਟਾਫਟ ਨਿਕਲੀਏ। ਹਾਂ, ਬਸ ਕਰ ਬਸ ਕਰ ਬਸ ਕਰ।
<laughs>
<laughs>
ਮੈਂ ਕਿਹਾ ਕਿਹੜਾ ਮੰਦਿਰ ਆ ਜੀ ਇਹ?
ਚਾਹ
ਹੈ ਮੈਂ
कौन सा मंदिर है माता?
ये हिडिम्बा मंदिर है बेटा, काली का रूप है हिडिम्बा माता।
अच्छा, काली माता का मंदिर है।
हाँ हाँ जी, हाँ जी।
ਕਾਲੀ ਮਾਤਾ ਦਾ ਮੰਦਿਰ।
आप जो मांगोगे हर मनोकामना पूरी होती है यहाँ पे, बहुत शक्तिशाली माता है।
हाँ, हम तो इतने ही लकी है कि हमें दर्शन हो रहे हैं, बस और कुछ
बस सबसे
ਹੂੰ
नहीं चाहिए। हाँ, thank you.
चलो जी, इसका आशीर्वाद है बेटा, है ना।
ਬਿਲਕੁਲ।
Okay.
ਆ ਜਾਓ ਜੀ, ਫਿਰ ਤੁਹਾਨੂੰ ਕਾਲੀ ਮਾਤਾ ਦੇ ਮੰਦਿਰ ਦਾ ਦਰਸ਼ਨ ਮੰਦਿਰ ਦੇ ਦਰਸ਼ਨ ਕਰਾਉਂਦੇ ਹਾਂ।
आ देखो खरगोश। नहीं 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 नहीं, नो नो नो,
ਉਹ ਖਾਣਾ ਬੜਾ ਹੈ।
ਮੈਨੂੰ ਕਹਿੰਦੇ ਤੂੰ ਫੜੂਗੀ।
केसर ले, केसर, केसर शिला, ये वाली देखो डब्बी, ये कैसे
क्या रेट है? क्या रेट है? केसर बहुत महंगा है। क्या रेट है ये?
ये शुद्ध वाला है।
शुद्ध है?
इसके निशानी भी सीख लो, तो लेना पड़े ना मार्केट से।
हम्म हम्म हम्म
ऐसा हाथ करो सर जी आपका, सीधा रखो ऐसे। लेना ना लेना तो मर्जी है ना अपनी।
हाँ हाँ, कुछ सीख ले।
हम्म, इसके निकलना वीडियो ना कल।
हम्म
पंजाब केड़ी जगह?
ਪੰਜਾਬ ਆਪਾਂ ਸ਼੍ਰੀ ਚਮਕੌਰ ਸਾਹਿਬ ਤੋਂ।
श्री चमकौर साहब।
गुरुद्वारा इधर
हम्म
ਹਾਂਜੀ ਹਾਂਜੀ,
सरंद भी उधर पड़ता है, सरंद
हम्म फतेहगढ़ साहब।
ਸਰਹੰਦ ਵੀ ਪਾਸ ਮੇਂ ਹੀ ਹੈ ਥੋੜਾ ਅੱਗੇ।
फतेहगढ़ साहिब ना।
ਇਹ ਨਿਸ਼ਾਨੀ ਲ- ਦੱਸਣ ਲੱਗੇ ਬਾਈ ਵੀ ਓਰੀਜਨਲ ਕਿੱਦਾਂ ਦੇਖਿਆ ਜਾਂਦਾ ਓਰੀਜਨਲ।
ਕੇਸਰ
सीधा रखो टाइट,
ਇਹ ਕੇਸਰ ਦੀ ਨਿਸ਼ਾਨੀ ਹੈ ਜੀ ਵੀ ਓਰੀਜਨਲ ਦੇਖਣ ਨੂੰ।
ਯੈਲੋ।
इसका पत्ती डिजोल्व हो जाता है।
ਅੱਛਾ, ਇਹ ਸਾਰੇ ਘੁਲ ਜਾਣੀ।
ਅੱਛਾ ਅੱਛਾ, ਵਾਹ ਜੀ ਵਾਹ।
क्या क्या लोग जो मकई के जो बाल होते हैं ना, वो डिजोल्व नहीं होते, केसर होगा तो डिजोल्व होता पूरा।
ਹਾਂ
ਠੀਕ, ਨਵੀਂ ਚੀਜ਼ ਸਿੱਖਣ ਨੂੰ ਮਿਲ ਗਈ।
ਹਾਂ, ਅੱਛਾ, ਕਈ ਮਤਲਬ ਮੱਕੀ ਦੇ ਬਾਲੇ ਵੇਚੀ ਜਾਂਦੇ।
कलर कर देते हैं।
ਇਹਦਾ ਕੀ ਪ੍ਰਾਈਸ ਹੈ?
ਠੀਕ ਹੈ,
टू फिफ्टी का डब्बी हो। अभी अपना हैंड इस्तेमाल करो,
कितना टाइम रख सकते हैं?
दस साल रखो, केसर खराब नहीं होता है।
ਵਾਹ ਜੀ ਵਾਹ। ਦੇਖੋ ਅ, ਜਿਹੜੇ ਆਪਣਾ ਕੇਸਰ ਦੇ ਡੱਕੇ ਸੀਗੇ ਉਹ ਗਾਇਬ ਹੋ ਗਏ।
खुशबू भी कितनी सोहनी है। आप कहाँ से लाते?
ਬਿਲਕੁਲ,
ये तो ज़्यादातर श्रीनगर में होता है।
श्रीनगर से।
ਸ਼੍ਰੀਨਗਰ ਚ ਹੁੰਦਾ ਜੀ।
अच्छा
ਠੀਕ ਆ ਠੀਕ ਆ ਠੀਕ ਆ।
चलो आकर देखते, लेकर जाती मैं।
अच्छा, एक मिनट रखो, आपका हाथ करो, ऐसे ऐसे रखो अपना हाथ। अब ऐसे घिसो, जोर ना, आप घिसो।
ਤੁਸੀਂ ਵੀ ਘਸਾਓ
हाँ ऐसे मारो टिप टिप। अभी आप भी सूंघो, इसमें लाई इतने सूंघो,
ਸਮੈਲ ਲੈ
ਯਾਰ। ਹਾਂ, ਖੁਸ਼ਬੂ ਆ ਗਈ ਸੱਚੀ, ਇਹਦੀ ਕਰਿਸ਼ਮਾ।
ਲੈ। ਹਾਂ, ਤੇ
इतने भी घिसो।
ਆ ਕੈਮਰਾ ਫੜ ਤੂੰ, ਮੈਂ ਫੜਦਾ ਕੈਮਰਾ ਫੇ
नहीं नहीं, आप घिसो घिसो।
ਮੈਂ ਫੜਦਾ ਕੈਮਰਾ ਫੜਾ
ਇਹ ਨੀਚੇ ਹੈ।
ਤੁਸੀਂ ਹੈ ਨਾ।
सुन लो।
ਵਾਕਈ ਯਾਰ ਹੈ ਕਮਾਲ ਹੀ ਹੋ ਗਈ।
ਇੰਨੀ ਸੋਹਣੀ ਖੁਸ਼ਬੂ ਆਉਂਦੀ ਹੈ ਇਹਦੀ।
प्योर वाले में।
ਇਹ ਪਿਓਰ ਆ ਇਹ।
ਲੈ ਕੇ ਜਾਂਦੇ ਆ। ਫੜੋ, ਮੈਂ ਮੱਥਾ ਟੇਕ ਆਈ।
ਚਲੋ ਵਾਪਸ ਆਉਂਦੇ ਹੋਏ ਦੇਖ,
ਇਹ ਉਰੀ ਖੜੇ ਹੋ ਤੁਸੀਂ।
ਵਾਪਸ ਆ ਕੇ ਵੀਰੇ ਫਿਰ ਦੇਖਦੇ ਹਨਾ। ਕੋਈ ਨਹੀਂ ਜੀ ਕੋਈ।
ਨਹੀਂ ਨਹੀਂ, ਕੋਈ ਨਹੀਂ।
ਵਾਹ ਜੀ ਵਾਹ, ਬਾਈ ਨੇ ਕਮਾਲ ਦੀ ਚੀਜ਼ ਦਿਖਾਈ ਆ। ਤੇ ਲਓ ਜੀ, ਇੱਕ ਰਸਤਾ ਮੈਨੂੰ ਲੱਗਦਾ ਉਹ ਵੀ ਜਾਂਦਾ ਉਧਰੋਂ, ਦੁਕਾਨਾਂ ਦਕੂਨਾਂ ਲੱਗੀਆਂ ਹੋਈਆਂ ਹਨਾ। ਤੇ
ਚਲੋ ਬੁਲਾਵਾ ਆਇਆ ਹੈ, ਸੁਣਦੇ ਨਹੀਂ?
ਬਾਕੀ ਬਾਈ ਜੀ,
ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ।
ਹਾਂ ਮਾਤਾ ਨੇ ਬੁਲਾਇਆ ਹੈ। ਦੇਖੋ ਜੀ, ਆਪਾਂ ਐਡੀ ਦੂਰ ਆ ਕੇ ਅਗਰ ਇਹ ਚੀਜ਼ਾਂ ਨਾ ਦੇਖ ਸਕੇ ਫਿਰ ਵੀ ਆਉਣ ਦਾ ਕੋਈ ਫਾਇਦਾ ਨਹੀਂ ਹਨਾ। ਹਰ ਮਨ ਹਾਂ, ਨਾਲੇ ਬਿਲਕੁਲ ਮਾਤਾ ਦੇ ਦਰਸ਼ਨ ਤੇ ਨਾਲੇ ਬਾਈ ਜੀ ਵਿਊ ਦੇਖੋ ਤੁਸੀਂ ਕਿਆ ਟੌਪ ਦਾ।
ਨਾਲੇ ਦਰਸ਼ਨ ਦੇ ਦਰਸ਼ਨ, ਕੀ ਪਤਾ ਸਾਡਾ ਕਿਹੜਾ ਕੰਮ ਸੁਧਰ ਜਾਵੇ। ਜਗਤ ਮਾਨ ਵਾਲੀ।
केसर, केसर है, केसर।
ਕੇਸਰ ਵੀਰੇ ਅਸੀਂ ਦੇਖਿਆ ਹੀ, ਆ ਕੇ ਦੇਖਦੇ ਹਾਂ। ਵਿਊ ਦੇਖ ਸਕਦੇ ਆ, ਦਰਖਤ ਘੱਟੋ ਘੱਟ ਵੀ ਮੈਂ ਕਹਿੰਦਾ ਸੌ ਸੌ ਸਾਲ ਪੁਰਾਣੇ ਹੋਣੇ, ਸ਼ਾਇਦ ਜ਼ਿਆਦਾ ਹੀ ਹੋਵੇ। ਉਹ ਦੇਖੋ ਤੁਸੀਂ ਨੀਚੇ ਲੋਕ ਖੜੇ ਕਿੰਨੇ ਕਿੰਨੇ ਕੁ ਲੱਗਦੇ ਇਹਨਾਂ ਕੋਲ, ਦਰਖਤਾਂ ਕੋਲ ਖੜੇ, ਕਿੰਨੇ ਮੋਟਾਈ ਵਿੱਚ ਆ ਇਹ ਦਰਖਤ, ਤੁਸੀਂ ਆਪੇ ਸੋਚ ਸਕਦੇ ਆ। ਤੇ ਚਲੋ ਜੀ ਫਿਰ ਆਹ ਹੈਗਾ ਜੀ ਇਤਿਹਾਸ ਮੰਦਿਰ ਦਾ। ਤੇ ਆ ਜਾਓ ਫਿਰ ਤੁਹਾਨੂੰ ਕਰਾਉਂਦੇ ਆ ਜੀ ਦਰਸ਼ਨ ਮੰਦਿਰ ਦੇ ਅੰਦਰੋਂ।
ਚੱਲ ਪਾਰ
ਹੜਿੰਬਾ ਮੰਦਿਰ ਇਹਦਾ ਨਾਮ ਹੈ ਜੀ, ਕਾਲੀ ਮਾਤਾ ਜੀ ਦਾ ਮੰਦਿਰ ਹੈ ਇਹ, ਹੜਿੰਬਾ ਮੰਦਿਰ।
ਕਾਲੀ ਮਾਤਾ ਦਾ ਮੰਦਿਰ।
ਲਓ ਜੀ,
ਸੋਹਣੀ ਸੰਗਤ ਆਈ ਵੀ ਆ, ਸੋਹਣੀ ਚਹਿਲ ਪਹਿਲ ਆ।
ਹਾਂ ਬਿਲਕੁਲ ਬਿਲਕੁਲ। ਉਹ ਮੱਥਾ ਟੇਕਣ ਨੂੰ ਲਾਈਨ ਦੇਖ ਲਓ ਕਿੱਡੀ ਲੰਬੀ ਆ।
ਵਾਹਿਗੁਰੂ।
ਉਧਰੋਂ ਘੁੰਮ ਕੇ ਆ ਕੇ ਨਾ ਫੇਰ ਇੱਧਰ ਨੂੰ ਮੰਦਿਰ ਦੇ ਆਲੇ ਦੁਆਲੇ ਘੁੰਮ ਕੇ ਫੇਰ ਮੱਥਾ ਟੇਕਣਾ। ਬਹੁਤ ਲੰਬੀ ਲਾਈਨ ਲੱਗੀ। ਜਾਣਾ ਤਾਂ ਹੁਣ ਪੈਣਾ ਹੀ ਆ। ਤੇ ਅਹ ਜੈਸਮੀਨ, ਇਹ ਜੁੱਤੀਆਂ ਕਿੱਥੇ ਉਤਾਰਨੀਆਂ?
ਆ ਦੇਖੋ ਸਾਈਡ ਤੇ ਖੋਲੀਆਂ ਵੀ।
ਸਾਈਡ ਤੇ ਖੋਲੀਆਂ ਹੋਈਆਂ ਏਦਾਂ ਹੀ ਹਨਾ। ਤੇ ਇੱਥੇ ਖੋਲ ਦਿੰਦੇ ਕਿਤੇ। ਤੇ ਲਓ ਜੀ ਇੱਥੇ ਤਾਰਦੀ ਜੁੱਤੀਆਂ।
ਲਓ ਜੀ, ਦਰਸ਼ਨ ਕਰ ਲਓ ਬਾਹਰ ਤੋਂ। ਅਸੀਂ ਅੰਦਰ ਮੱਥਾ ਟੇਕ ਕੇ ਆਏ ਤੇ ਅੰਦਰ ਕੈਮਰਾ ਅਲਾਊਡ ਨਹੀਂ ਸੀਗਾ, ਤੇ ਤਾਂ ਕਰਕੇ ਤੁਹਾਨੂੰ ਅੰਦਰੋਂ ਦਰਸ਼ਨ ਨਹੀਂ ਕਰਾ ਸਕੇ। ਇੱਥੋਂ ਦਰਸ਼ਨ ਤੁਸੀਂ ਕਰ ਸਕਦੇ ਆ। ਤੇ ਆਜੋ ਤੁਹਾਨੂੰ ਹੋਰ ਦਿਖਾਉਂਦੇ ਆ ਹੁਣ ਜੋ ਵੀ ਉਰੇ ਦਾ ਵਿਊ ਆ ਹਨਾ। ਹੋਰ ਵੀ ਬਹੁਤ ਚੀਜ਼ਾਂ ਉਰੇ ਸਮਝ ਲਓ ਘੁੰਮਣ ਫਿਰਨ ਨੂੰ, ਦੇਖਣ ਨੂੰ। ਤੇ ਤੁਸੀਂ ਲੋਕ ਚੈੱਕ ਕਰ ਸਕਦੇ ਆ ਕਿੰਨੀ। ਨਾਲੇ ਇਸ ਮਾਰਨਿੰਗ ਦਾ ਟਾਈਮ ਆ ਜੀ ਇਹ। ਜੇ ਉਰੇ ਮੰਨ ਲਓ ਵੀ ਮੈਂ ਕਹਿੰਦਾ ਵੀ ਦੁਪਹਿਰ ਨੂੰ ਆਈਏ ਆਪਾਂ ਜਾਂ ਉਰੇ ਤੇ ਹੁਣ ਇੱਕ ਡੇਢ ਘੰਟੇ ਦੇ ਬਾਅਦ ਤਾਂ ਉਰੇ ਬਹੁਤ ਭੀੜ ਹੋ ਜਾਣੀ, ਸੰਗਤ ਦਾ ਇਕੱਠ ਬਹੁਤ ਜ਼ਿਆਦਾ ਹੋ ਜਾਣਾ। ਤੇ ਬਸ ਬਸ ਵੀਰੇ, thank you.
देखो ऐसी रहेगी Quality, ऐसी बढ़िया लोकेशन पे ले जाके करवाएंगे, ऐसी क्वालिटी रहेगी, एक नंबर क्वालिटी रहेगी। देखो करवाने फोर्टी है मैडम, सिलेक्टेड फोर्टी पर फोटो है।
ਕਿਆ ਪ੍ਰਾਈਸ ਆ? ਉਹ ਪਿੱਛੇ ਵੀਹ ਰੁਪਏ ਦੇ ਰਿਹਾ ਤਾ।
बीस रुपये मैडम, वो क्वालिटी भी नहीं देंगे ना आपको, वो आप बोलोगे फ़ोन से ही खींचा हुआ, आपके पास तो ये है कैमरा भी है, ऐसी नहीं होगी मैडम।
ਨਹੀਂ ਨਹੀਂ, ਉਹਨਾਂ ਨੇ ਵੀ ਏਦਾਂ ਹੀ ਦਿਖਾਈ ਆ। ਅਸੀਂ ਖੁਦ ਵੀ ਬਲੌਗਰ ਆ, ਸਾਡੇ ਕੋਲ ਖੁਦ ਕੇ ਵੀ ਕੈਮਰੇ ਆ, ਲੇਕਿਨ ਉਹਨਾਂ ਨੇ ਬਹੁਤ ਬੈਸਟ ਦਿਖਾਈ।
ਕੋਈ ਨਹੀਂ ਵੀਰ, thank you. ਤੇ ਲਓ ਜੀ,
मेरी आस्था।
ਲਓ ਜੀ, ਆ ਹੈਗੀਆਂ ਬੇਰੀਆਂ ਜੀਆਂ ਖਾਣ ਨੂੰ।
ਇੱਕ ਗੇਮ ਖੇਲਣ ਲੱਗੇ ਆ, ਇਹਦੇ ਵਿੱਚ ਦੱਸਿਆ ਵੀ ਗਿਲਾਸ ਜੇ ਚਾਹੇ ਉੱਪਰਲੇ ਦੋ ਹੈ, ਨੀਚੇ ਗਿਰਦੇ ਆ, ਠੀਕ ਹੈ, ਖੜੇ ਨਹੀਂ ਰਹਿਣੇ ਚਾਹੀਦੇ, ਸਾਰੇ ਨੀਚੇ ਗਿਰਦੇ ਆ ਤਾਂ ਪੰਜ ਸੌ ਰੁਪਈਆ।
ਸਾਰੇ
ਜੇ ਸਾਰੇ ਗਿਰ ਜਾਂਦੇ ਟੇਬਲ ਦੇ ਉੱਪਰ ਤਾਂ ਤਿੰਨ ਸੌ ਰੁਪਈਆ, ਠੀਕ ਆ। ਟੇਬਲ ਦੇ ਥੱਲੇ ਗਿਰਦੇ ਆ ਤਾਂ ਪੰਜ ਸੌ ਸਾਰੇ, ਜੇ ਸਾਰੇ ਟੇਬਲ ਦੇ ਉੱਪਰ ਗਿਰਦੇ ਆ, ਬਸ ਖੜਾ ਨਹੀਂ ਰਹਿਣਾ ਚਾਹੀਦਾ, ਤਾਂ ਉਹ ਤਿੰਨ ਸੌ ਰੁਪਈਆ। ਤੇ ਇੱਧਰ ਸਰਦਾਰ ਜੀ ਨੇ ਚੱਕ ਲਿਆ ਬੋਲ, ਦਿਲ ਤੱਕ ਤੱਕ ਕਰਦਾ ਹੋਇਆ।
ਰਸਤਾ ਹੋਰ ਗਿਰਨੇ ਗੁਰਨੇ ਤਾਂ ਹੈ ਨਹੀਂ।
ਸਰਦਾਰ ਜੀ ਦੀ ਨਿਗਾਹ ਗਲਾਸਾਂ ਦੇ ਵਿੱਚ।
ਉਹ ਗਲਾਸਾਂ 'ਚ ਫਰਕ ਜ਼ਿਆਦਾ ਹੈ, ਗਿਰਨੇ ਨਹੀਂ ਹੈਗੇ।
ਲੈ, ਪਹਿਲਾਂ ਹੀ ਨੈਗੇਟਿਵ, ਪਹਿਲਾਂ ਹੀ ਨੈਗੇਟਿਵ, ਬਲੌਗਰ ਹੋ ਗਏ, ਪਹਿਲਾਂ ਹੀ ਨੈਗੇਟਿਵ।
ਚੱਲ ਬਾਕੀ ਟਰਾਈ ਕਰਕੇ ਦੇਖਦੇ ਆ।
ਹਾਂ, ਟਰਾਈ।
ਟਰਾਈ ਵੀ ਇੱਕ ਵਾਰੇ ਹੋਣਾ, ਪੰਜਾਹ ਰੁਪਏ 'ਚ ਇੱਕ ਟਰਾਈ ਆ।
ਚਲੋ ਵਾਹਿਗੁਰੂ ਨਾਮ ਵਾਲੇ ਬਾਬਾ ਜੀ ਦਾ ਨਾਮ ਲੈ ਕੇ
ਦੇਖ ਲੈਂਦੇ ਆ ਭਾਈ ਕਿਆ ਬਣਦਾ ਹਨਾ। ਜਿਹਦਾ ਜ਼ੋਰ ਨਾਲ ਮਾਰੀ, ਏਦਾਂ ਹੀ ਮਾਰਦੇ ਆ।
ਆਪਾਂ ਨੂੰ ਦਰਸ਼ਕ ਵੀ ਦੇਖਣ ਨੂੰ ਖੜੇ ਆ।
ਸਾਰੀ ਦਰਸ਼ਕਾਂ ਦੀ ਨਿਗਾਹ ਤੁਹਾਡੇ ਵੱਲ ਆ।
ਵਾਲੇ ਹੀ ਗਿਰੇ,
ਦੋ ਤਾਂ ਗਿਰ ਗਏ।
ਦੋਏ ਗਿਰੇ,
ਹੂੰ
ਬਸ ਐਨੀ ਕੁ ਗੇਮ ਆ।
ਬਸ ਖਤਮ, ਖੇਲ ਖਤਮ, ਖੇਲ ਖਤਮ।
ਹੋਰ ਇੱਕ ਟਰਾਈ ਹੋਰ। ਬਈ ਇੱਕ ਮੈਡਮ ਲੱਗੀ ਹੁਣ ਟਰਾਈ ਕਰਕੇ ਦੇਖਣ, ਮੈਡਮ ਨੂੰ ਛੂਟ ਮਿਲ ਗਈ, ਕਹਿੰਦੇ ਵੀ ਤੁਸੀਂ ਨੇੜੇ ਆ। ਮੈਨੂੰ ਉੱਥੇ ਫਰਸ਼ 'ਤੇ ਖੜਾਇਆ ਹੋਇਆ ਤਾਂ ਇਹਨੂੰ ਕਹਿੰਦੇ ਵੀ ਤੁਸੀਂ ਨੇੜੇ ਆ ਕੇ ਕਰ ਸਕਦੇ ਆ। ਲੈ ਤੇ ਤੇ ਦਾ ਇੱਕ ਤੈ ਦਾ ਇੱਕ ਉਹ ਨਹੀਂ, ਪੇਮੈਂਟ ਕਰਦੇ ਆ ਬਾਈ ਨੂੰ।
ਲੈ ਮੈਂ ਤੇ ਦੇਖ ਕੇ ਗਿਰੇ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਤੁਸੀਂ ਪੇਮੈਂਟ ਕਰੋ। ਅਰੇ ਤੁਸੀਂ ਕਰਕੇ ਦਿਖਾਇਓ, ਇਹ ਹੋ ਜਾਤਾ।
अरे हो जाता है आपसे
ਫੋਕਸ,
बस।
ਜਿਹੜਾ ਡੇਲੀ ਦਾ ਉਹ ਹੈ ਨਾ,
ਮੇਨ ਫੋਕਸ ਕਹਿੰਦੇ ਆ,
हाँ बस।
ਇੱਕ ਨਾ ਬਾਲ 'ਚ ਥੋੜੀ ਹਵਾ ਜ਼ਿਆਦਾ, ਉਹ ਹੱਥ 'ਚ ਪਕੜ ਹੀ ਨਹੀਂ ਕਰਦੀ ਬਾਲ।
अरे कम हवा वाले लोग बोलते हैं पुल्ला बॉल है, वो भी छापे नहीं है।
ਨਹੀਂ ਯਾਰ ਜੇ ਕਾ ਹਾਂ
नहीं सर जी, यहाँ तो सारे छापे छापे हैं। एक बोलते हैं जी हवा नहीं बॉल में कैसे गिरना, ये भी है ना बॉल।
ਹਾਂ
ਜਿਹਦਾ ਜਿੱਧਰ ਨੂੰ ਲੱਗਿਆ ਨਹੀਂ ਉੱਧਰ ਨੂੰ ਕਹਿ ਦੇਣਾ ਉਹਨੇ ਨੇ।
हाँ
ਅੱਛਾ ਇਹ ਇਹ
ਹਾਂ, ਹਰੇਕ ਦਾ ਆਪਣਾ ਆਪਣਾ।
आर्चरी ये खेलो, ये देखिए पचास के देने आपको,
ਇਹ ਅੱਛਾ ਅੱਛਾ ਅੱਛਾ,
ਇਹ ਕਿੰਨੇ ਆਈ? ਪੰਜਾਹ ਦੇ,
तीन मारूंगा, चल चार मारो, दो दो मारो, दोनों
ਇਹਦੇ ਚ ਕੀ ਮਿਲੂ? ਇਹਦੇ ਚ
ਪੰਜਾਹ ਦੇ ਚਾਰ ਤੀਰ।
चार देंगे आपको।
ਇਹਦੇ ਵਿੱਚ ਮਿਲੂਗਾ ਕੀ?
सौ रुपये मिलेगा जी, आंख में मारेंगे सौ रुपये।
ਨਹੀਂ ਫਿਰ ਨਹੀਂ ਮੇਰੇ ਤੇ ਲੱਗਣਾ, ਮੇਰੀ ਨਿਗਾਹ ਨਹੀਂ ਪੈਂਦੀ।
ਉਹ ਅੱਖ 'ਚ ਕਿੱਥੇ ਲੱਗਣਾ ਮੱਛੀ ਦੀ ਵਾ।
ਅਸੀਂ ਪਹਿਲਾਂ ਹੀ ਡਰ ਗਏ।
ਉਹ ਲੈ, ਮੈਂ ਕਿਤੇ ਨਿਸ਼ਾਨੇਬਾਜ਼ ਆ।
चलो एंजॉय।
ਮੈਂ ਤੈਂ ਵੀ ਕਹਿੰਦੀ, ਮੈਂ ਵੀ ਪਹਿਲਾਂ ਡਰ ਗਈ, ਵੀ ਅਸੀਂ ਪਹਿਲਾਂ ਹੀ ਡਰ ਗਏ। ਆਈ ਕਹਿੰਦੀ ਆ ਤੁਹਾਨੂੰ ਮੈਂ।
ਚਲੋ ਬਾਈ ਨੂੰ ਕਰੀਏ ਪੇਮੈਂਟ।
ਚਲੋ ਠੀਕ ਹੈ।
ਲਓ ਜੀ, ਇਹ ਮੰਦਿਰ ਹੈਗਾ ਦੇਵਦਾਸ ਦਾ। ਇਹ ਹਿੜਿੰਬਾ ਮਾਤਾ ਜੀ ਦੇ ਬੇਟਾ ਜੀ ਆ। ਇੱਥੇ ਕਹਿੰਦੇ ਵੀ ਮੰਦਿਰ ਦੀ ਸਥਾਪਨਾ ਨਹੀਂ ਕਰ ਸਕਦੇ ਵੀ ਇਤਿਹਾਸ ਜਿੱਥੇ ਤੱਕ ਸਾਨੂੰ ਇੱਥੋਂ ਦੇ ਲੋਕਾਂ ਤੋਂ ਪਤਾ ਲੱਗਿਆ ਵੀ ਮੈਨੂੰ ਮੰਦਿਰ ਦੀ ਲੋੜ ਨਹੀਂ, ਤਾਂ ਕਰਕੇ ਇਹਨਾਂ ਦਾ ਇੱਥੇ ਸਥਾਨ ਬਣਾਇਆ ਹੋਇਆ ਹੈ। ਇੱਥੋਂ ਲੋਕ ਮੱਥਾ ਟੇਕ ਕੇ ਨਤਮਸਤਕ ਹੋ ਕੇ ਜਾਂਦੇ ਆ। ਤੇ ਬਾਕੀ ਤੁਸੀਂ ਵੀ ਕਰੋ ਦਰਸ਼ਨ ਜੀ। ਇਹ ਹਿੜਿੰਬਾ ਮਾਤਾ ਜੀ ਦੇ ਬੇਟਾ ਜੀ ਸੀਗੇ।
होता है ना, उतना में आदमी शरीर रखे ना बहुत रहता, उसको कुछ नहीं होता। जो ज्यादा होता है ना उसको कई बीमारियां लग जाती है, कुछ लग जाता है।
ਹਾਂ,
ਹੂੰ
ये चीज टेंशन ना हो, वही तो बोल रहा हूँ।
ਟੈਨਸ਼ਨਾਂ ਹੋ ਜਾਂਦੀਆਂ, ਪੈਸੇ ਹੋ ਜਾਂਦੇ ਆ, ਬਹੁਤ ਕੁਛ ਹੋ ਜਾਂਦਾ।
ਹੂੰ
इतना होना चाहिए जिससे कि हमारी सारी तृप्ति हो जाए।
ਚਲੋ
ये
ਬਹੁਤ ਵਧੀਆ ਅੰਕਲ ਬੈਠੇ ਦੱਸਦੇ ਆ। ਕਿਹੜਾ ਕੀ ਨਾਮ ਦੱਸਿਆ ਸੀ ਤੁਸੀਂ?
ਦੇਵਦਾਸ।
ਦੋਤ ਕੱਚ। ਦੋਤ ਕੱਚ ਇਹ ਹੜਿੰਬਾ ਮਾਤਾ ਦੇ ਪੁੱਤਰ ਸੀਗੇ ਇਹ।
ਅੱਛਾ ਮੈਂ
ਫਿਰ ਮੈਂ ਅੰਕਲ ਨੂੰ ਪੁੱਛਿਆ ਵੀ ਜਿਵੇਂ ਹੁਣ ਉੱਧਰ ਮੰਦਿਰ ਬਣਿਆ ਹੋਇਆ ਏ, ਇੱਥੇ ਕਿਉਂ ਨਹੀਂ ਮੰਦਿਰ ਬਣਿਆ ਵਾ?
ਹੂੰ
ਇਹ ਕਹਿੰਦੇ ਵੀ ਮੰਦਿਰ ਬਣਦਾ ਅੜਚਣਾ ਆਉਂਦੀਆਂ, ਵੀ ਇਹ ਚਾਹੁੰਦੇ ਨਹੀਂ ਮੰਦਿਰ ਬਣੇ, ਹਨਾ ਅੰਕਲ? ਐਸੇ ਗੱਲ ਆ।
ਹੂੰ
ਕਹਿੰਦੇ ਵੀ ਅੜਚਣਾ ਬਹੁਤ ਆਉਂਦੀਆਂ, ਇਸ ਕਰਕੇ ਇਹ ਕਹਿੰਦੇ ਬਸ ਮੈਨੂੰ ਇੱਥੇ ਮੱਥਾ ਟੇਕ ਕੇ ਸੱਚੇ ਮਨ ਨਾਲ ਯਾਦ ਕਰ ਲਓ।
ये जो ऊपर ये जो पार मंदिर बना है ना, ये बना हुआ है पंद्रह सौ तिरपन में।
ਓਕੇ।
ਪੰਦਰਾਂ ਸੌ ਤਰਵੰਜਾ,
अभी इसका काम हुआ, सिर्फ ऊपर वाला छत टूट गया था ना इसका, साढ़े पाँच सौ सालों।
ਹੂੰ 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 ਉਧਰ ਵਾਲਾ ਹੜਿੰਬਾ ਮਾਤਾ ਕੇ ਮੰਦਿਰ ਕੀ ਗੱਲ।
हाँ, जो ऊपर सबसे टॉप वाला।
ਸਾਢੇ ਪੰਜ। ਇਹ ਜਿਹੜੇ ਅੰਕਲ ਉਰੇ ਉਰੇ ਦਰਖਤ ਖੜੇ ਆ ਜੀ, ਉਹ ਤਾਂ ਮੈਂ ਕਹਿੰਦਾ ਵੀ ਬਹੁਤ ਪੁਰਾਣੇ ਹੋਣੇ,
ये तो कोई मतलब जो बड़े बड़े देखो, ये तो हजारों साल से ऊपर है।
ਹਜ਼ਾਰਾਂ ਸਾਲ ਹੋ ਗਏ ਇਹਨੂੰ ਤਾਂ। ਹਾਂਜੀ।
तो ये छोटे हैं जो है चार सौ पाँच सौ साल।
ਹੂੰ, ਉਹ ਵਿੱਚ ਵਿੱਚ ਮੇ ਤਾਂ ਬਹੁਤ ਬੜੇ ਬੜੇ ਦਰਖਤ।
वो हाँ, ये जो बड़े हैं ना, ये बड़े क्यों है?
ਹੂੰ।
ਠੀਕ।
ये जो है सब कीमती पेड़ है,
ਹਾਂਜੀ, ਹਾਂ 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 ਹਾਂ।
लाखों के हिसाब से, कोई दस लाख, पंद्रह लाख, बीस लाख, ऐसे ऐसे पेड़ है ये।
ਹੂੰ, ਹਾਂਜੀ।
ਅੰਕਲ ਕਹਿੰਦੇ ਵੀ ਇੱਥੇ ਜੇ ਤੂੰ ਵਿਸ਼ ਮੰਗੂਗੀ ਤੇਰੀ ਪੂਰੀ ਹੋਊਗੀ। ਮੈਂ ਕਿਹਾ ਅੰਕਲ ਕੀ ਕੀ ਮੰਗੀਏ, ਅਸੀਂ ਇਨਸਾਨ ਆ, ਸਾਡਾ ਕਦੇ ਦਿਮਾਗ ਨਹੀਂ ਉਹ ਹੋ ਸਕਦਾ, ਸੈਟੀਸਫਾਈਡ ਨਹੀਂ ਹੋ ਸਕਦਾ।
ਹੂੰ ਹੂੰ
ਐਦਾਂ ਹੁੰਦਾ ਹੋਰ ਮੰਗ ਲਈਏ,
ਹੂੰ
नहीं नहीं नहीं,
ਹੋਰ ਮੰਗ ਲਈਏ, ਹੋਰ ਮੰਗ ਲਈਏ, ਏਦਾਂ।
ਹੂੰ
वो नहीं ना, ये है डबल पावर वाले। आपको समझते हैं आप इस बात को।
ਹਾਂ, ਨਹੀਂ ਮੈਂ ਸਮਝਦੀ।
इनके बाद दो शक्तियां हैं, एक देवी शक्ति, एक मायावी शक्ति।
ਅੱਛਾ। ਹਾਂ, ਠੀਕ।
हाँ
ਹੂੰ।
ਚਲੋ ਫੇਰ ਵੀ ਅਸੀਂ ਇਨਸਾਨ ਆ, ਸਾਡਾ ਕਦੇ ਢਿੱਡ ਭਰਨਾ ਨਹੀਂ ਜੀ, ਸਿੱਧੀ ਜੀ ਗੱਲ ਆ, ਹਨਾ।
हाँ हाँ
ਬਾਕੀ ਬਾਈ ਮੈਂ ਤਾਂ ਸ਼ੁਕਰਗੁਜ਼ਾਰ ਆ ਪ੍ਰਮਾਤਮਾ ਦੀ, ਮੈਨੂੰ ਸਭ ਕੁਝ ਮਿਲ ਗਿਆ। ਠੀਕ, ਆਪਾਂ ਤਾਂ ਕੀ ਹੀ ਮੰਗਣਾ, ਬਸ ਸੁੱਖ ਸ਼ਾਂਤੀ ਸਰਬੱਤ ਦਾ ਭਲਾ ਹੋਵੇ, ਬਾਕੀ ਸਭ ਕੁਝ ਚੱਲੀ ਜਾਣਾ।
ਬਿਲਕੁਲ ਬਿਲਕੁਲ। ਹੂੰ,
ਕਿਉਂ ਨਹੀਂ ਸਰਦਾਰ ਜੀ, ਠੀਕ ਨਹੀਂ ਗੱਲ?
ਬਿਲਕੁਲ ਬਿਲਕੁਲ ਬਿਲਕੁਲ।
हाँ जी, साथ लेके कोई नहीं जाएगा।
ਹਾਂਜੀ, ਹਾਂ ਹਾਂ ਹਾਂ, ਬਿਲਕੁਲ।
ਆਹਾ, ਖਾਲੀ ਹੱਥ ਆਏ ਆ, ਖਾਲੀ ਹੱਥ ਜਾਣਾ ਹੈ। ਸੋ ਚਲੋ ਜੀ ਫਿਰ ਹੁਣ ਅੱਗੇ ਵੀ ਚੱਲਦੇ ਆ।
ਲਓ ਜੀ, ਇੱਧਰ ਪੰਜਾਬ ਦੀ ਫੇਵਰੇਟ ਡਿਸ਼ ਬਾਈ, ਜਲੇਬੀਆਂ ਬਣ ਰਹੀਆਂ ਗੋਲ ਗੋਲ। ਇੱਧਰ ਵੀਰ ਸਾਡਾ ਲੱਗਿਆ ਵਾ ਬਣਾਉਣ ਗਰਮਾ ਗਰਮ ਜਲੇਬੀਆਂ। ਉਧਰ ਜੈਸ ਜੈਸਮੀਨ ਤਾਂ ਲੱਗ ਹੀ ਛਕਣ।
ਬਹੁਤ ਸਵਾਦ ਆ ਯਾਰ, ਬਹੁਤ ਸਵਾਦ ਆ। ਮਾਸੀ ਹੁੰਦੀ ਹਾਏ ਹਾਏ ਮੈਨੂੰ ਤਾਂ ਖਾ ਦਿਖਾ ਕੇ ਖਾਂਦੇ ਆ।
ਇਹ ਲਓ ਜੀ, ਬਾਈ ਕੋਲ ਸਫਾਈ ਐਨ ਪੂਰੀ ਐਨ ਵਧੀਆ ਹਨਾ। ਤੇ ਗਰਮਾ ਗਰਮ ਨਿਕਲ ਰਹੀਆਂ ਜਲੇਬੀਆਂ, ਐਨ ਵਧੀਆ ਬਰੀਕ ਬਰੀਕ ਕੱਢਦਾ ਵੀਰ ਨਾਲ, ਖਾਣ ਨੂੰ ਟੇਸਟੀ ਐਨ ਚੁਰਚਰੀਆਂ। ਕਿਆ ਬਾਤ ਹੈ। ਇਹ ਬਾਈਆਂ ਦੀ ਸ਼ਾਪ ਆ ਇੱਧਰ, ਮਨਾਲੀ ਚਾਟ ਕਾਰਨਰ। ਲਓ ਜੀ, ਸਾਰਾ ਕੁਛ ਹੈ ਬਾਈਆਂ ਕੋਲ, ਸਮੋਸਾ, ਬ੍ਰੈਡ ਪਕੌੜੇ, ਆਲੂ ਟਿੱਕੀ ਹਨਾ, ਪਕੌੜੇ, ਸਾਰਾ ਕੁਝ। ਇੱਧਰ ਲਓ ਜੀ, ਗਰਮਾ ਗਰਮ ਗੁਲਾਬ ਜਾਮਣ ਵੀ ਆ ਬਾਈ ਜੀ। ਕਿਆ ਬਾਤ ਹੈ। ਲਓ ਜੀ, ਸਾਰਾ ਕੁਛ ਬਾਈਆਂ ਨੇ ਤਿਆਰ ਕਰਕੇ ਰੱਖਿਆ ਹੋਇਆ। ਤੇ ਟਿੱਕੀ ਵਾਲਾ ਬਰਗਰ ਵੀ ਹੈਗਾ ਏ, ਚਾਟ ਪਪੜੀ ਵੀ ਹੈ, ਪਾਓ ਭਾਜੀ ਵੀ ਹੈਗੀ ਆ। ਇੱਧਰ ਪਾਓ ਭਾਜੀ ਹੈ ਜੀ। ਕਿਆ ਬਾਤ ਹੈ। ਚਲੋ ਜੀ, ਹਾਂ ਹੋਰ ਕਿਆ ਹੈ? ਲੈ ਭਾਈ,
ਕਲਾਕਾਰੀ।
ਵਾਹ ਜੀ ਵਾਹ, ਦੇਖੋ ਬਾਈ ਦੀ ਕਲਾਕਾਰੀ ਦੇਖੋ ਜੀ।
ਉਹ ਵੀ ਆ ਕੇ
ਅੱਛਾ, ਬਾਈ ਨੇ ਹੱਥ ਨਾਲ ਤਿਆਰ ਕਰੀਆਂ ਮਿਆ। ਆਹ ਲਓ ਜੀ, ਇਹ ਬਾਈ ਨੇ ਆਪਣੇ ਹੱਥ ਨਾਲ ਸਿਨਰੀਆਂ ਤਿਆਰ ਕਰੀਆਂ ਹੋਈਆਂ ਸਾਰੀਆਂ। ਦੇਖੋ ਜੀ, ਬਹੁਤ ਵਧੀਆ ਕਲਾ ਹੈ ਬਾਈ ਕੋਲ ਹਨਾ। ਸਾਰਾ ਕੁਝ ਜਿੰਨਾ ਵੀ ਤੁਸੀਂ ਦੇਖਦੇ ਆ, ਇਹ ਬਾਈ ਨੇ, ਵੀਰ ਕਹਿੰਦਾ ਹੱਥ ਗਲੇ ਤਿਆਰ ਕੀਤਾ ਹੋਇਆ ਸਾਰਾ ਕੁਝ। ਦੇਖੋ ਜੀ, ਕਿਆ ਬਾਤ ਹੈ, ਕਿੰਨੀ ਮਿਹਨਤ ਆ, ਹਾਂ ਸਹੀ ਗੱਲ ਹੈ, ਬਹੁਤ ਜ਼ਿਆਦਾ ਮਿਹਨਤ ਅ, ਕੀਤੀ ਹੋਈ ਆ।
ਇੰਨੀ ਮਿਹਨਤ ਵੀ ਨਾਲ ਪੈਂਦੀ ਹੈ ਨਾ ਜੀ।
ਅ, ਕੋਈ ਕਹਿ ਨਹੀਂ ਸਕਦਾ ਵੀ ਇਹ ਹੱਥ ਨਾਲ ਤਿਆਰ ਹੋਈਆਂ ਹੋਈਆਂ ਚੀਜ਼ਾਂ। ਦੇਖ ਲਓ ਹੁਣ ਜਿੱਦਾਂ ਆਹ ਸੀਨਰੀਆਂ ਹੈ ਹਨਾ, ਕਿਆ ਬਾਤ ਹੈ, ਐਨ ਇੱਕ ਨੰਬਰ ਚੀਜ਼।
ਇਹਨਾਂ ਦਾ ਪ੍ਰਾਈਸ ਕੀ ਆ ਭਾਜੀ? ਇਹਦਾ ਪ੍ਰਾਈਸ ਕੀ ਆ? ਹੱਥ ਨਾਲ ਬਣਾਇਆ ਵਾ ਜੀ ਸਾਰਾ ਕੁਝ,
ਹੂੰ, ਵਾਕਈ ਬਾਈ ਇਹ ਵੀ ਕਲਾ।
ਵੈਸੇ ਟੰਗਣ ਨੂੰ ਇਹ ਆ। ਆਹ ਕਿੰਨਾ ਸੋਹਣਾ ਲੱਗਦਾ।
ਇਹ ਏਦਾਂ ਮਤਲਬ ਟੰਗਣ ਨੂੰ ਸ਼ੋਅ ਪੀਸ ਆ ਨਾ, ਜਿੱਦਾਂ ਦੀਵਾਰ ਪਰ ਆਪਾਂ ਸੀਨਰੀ ਟੰਗ ਲੈਂਦੇ ਆ। ਹੈ ਤਾਂ ਸੀਨਰੀਆਂ ਹੀ ਬਣਾਈਆਂ ਹੋਈਆਂ ਇਹ ਕੱਪੜੇ ਦੀਆਂ ਇਹ।
ਇੱਕ ਉਹ ਦੇਖੋ ਕਿੰਨੀ ਸੋਹਣੀ ਆ।
ਹੂੰ,
ਹੂੰ ਹੂੰ
ਕਿਆ ਬਾਤ ਹੈ ਬਾਈ ਜੀ, ਬਹੁਤ ਵਧੀਆ ਕਲਾ ਦੇਖਣ ਨੂੰ ਮਿਲਦੀ ਹੈ ਲੋਕਾਂ ਦੀ ਜਦੋਂ ਆਪਾਂ ਬਾਹਰ ਨਿਕਲਦੇ ਆ ਨਾ।
ਇੱਕ ਉਹ ਵੀ ਦੇਖੋ ਕਿੰਨਾ ਸੋਹਣਾ ਕੁਰਸੀ ਦੇ ਕੋਲ।
ਹੂੰ, ਇੱਥੇ ਬਾਈ ਜਾਮ ਲੱਗ ਗਿਆ, ਜਾਮ ਲੱਗਿਆ ਹੋਇਆ ਇੱਧਰ ਪਾਰਕਿੰਗ ਦਾ, ਤੇ ਉੱਪਰੋਂ ਆਉਂਦੀਆਂ ਜਿਹੜੀਆਂ ਗੱਡੀਆਂ ਉਹ ਵੀ ਖੜ ਗਈਆਂ, ਤੇ ਆਹ ਵੀ ਗੱਡੀਆਂ ਖੜੀਆਂ ਸਾਰੀਆਂ ਨੀਚੇ ਤੱਕ, ਉਹ ਤੱਕ ਖੜੀਆਂ ਗੱਡੀਆਂ।
ਉੱਥੇ ਦੇਵੀ ਦੇਵਤਿਆਂ ਦੀ
ਉਹ ਸਾਹਮਣੇ ਫਿਰਦਾ ਜੀ ਯਾਕ, ਇਹਦੇ ਪਰ ਵੀ ਲੋਕ ਬਹੁਤ ਫੋਟੋਆਂ ਖਿਚਾਉਂਦੇ ਆ ਬੈਠ ਕੇ। ਯਾਕ ਕਹਿੰਦੇ ਜਿਹਨੂੰ, ਬਾਲਾਂ ਜਾਲਾ ਹੁੰਦਾ ਲੰਬਾ ਲੰਬੇ ਪਰ
ਤੁਰ ਪਿਆ ਤੁਰ ਪਿਆ, ਚਲੋ ਫਿਰ।
ਹੈ। ਤੇ ਅਸੀਂ ਵੀ ਹੁਣ ਗੱਡੀ ਆਪਣੀ ਕੱਢੀਏ ਅੰਦਰੋਂ। ਆਹ ਦੇਖੋ, ਇੱਥੇ ਏਦਾਂ ਸਫ਼ਰ ਕਰਨਾ ਬੜਾ ਔਖਾ ਹੈ, ਜਿੱਦਾਂ ਜਿਹੜੀ ਗੱਡੀ ਚੜ੍ਹਾਈ ਚੜ੍ਹਦੀ ਆ ਉਹਦੇ ਵਾਸਤੇ ਬੜਾ ਮੁਸ਼ਕਲ ਆ ਉੱਪਰ ਚੜ੍ਹਨਾ ਜਦੋਂ ਜਾਮ ਲੱਗ ਜਾਂਦਾ। ਚਲੋ ਤੁਰ ਪਿਆ, ਜਾਮ ਨਿਕਲ ਗਿਆ, ਹੋ ਗਿਆ ਕਲੀਅਰ। ਸਾਡੀ ਵੀ ਗੱਡੀ ਅੰਦਰ ਖੜੀ ਆ, ਕੱਢੀਏ ਹੁਣ ਇੱਥੋਂ, ਚੱਲੀਏ ਫਿਰ ਅੱਗੇ।